ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਾਂਗੇ। ਬਿਲਕੁਲ ਤਾਜ਼ੀ ਸੂਈ ਸਵਾਈ ਹੋਈ ਵੈੜ ਆ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤਰਨਤਾਰਨ ਤੋਂ ਜਿਹੜੀ ਦੂਰੀ ਲਗਭਗ ਕੋਈ ਛੇ ਸੱਤ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਜਾਂਦਾ ਵਾ, ਉਹਦੇ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਬਾਕੀ ਆਪਾਂ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ, ਆਪਣਾ ਸਾਈ ਬਿਆਨਾ ਕਰਕੇ ਪ੍ਰੋਪਰ ਆਪਣੀ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਦੋਸਤੋ, ਆ ਗੱਲ ਕਰਦੇ ਆ ਇਹਦੀ ਆਪਾਂ ਵੈੜ ਬਾਰੇ। ਆਹ ਦੇਖ ਸਕਦੇ ਜੀ ਦੋਸਤੋ, ਪ੍ਰੋਪਰ ਇਹ ਦੂਜਾ ਸੂਆ ਸੂਈ ਹੋਈ ਵੈੜ ਆ। ਆਹ ਦੋਸਤੋ, ਥਣਾਂ ਦਾ ਸਾਈਜ਼ ਚੈੱਕ ਕਰੋ, ਪੂਰਾ ਮੁੱਠੀ ਦਾ ਥਣ ਆ, ਮੁੱਠੀ ਚ ਆਉਂਦਾ। ਚਵਾਈ ਚੂਈ ਜਮਾ ਇੱਕ ਨੰਬਰ ਆ। ਅਗਲੇ ਨਾਲ ਅਗਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ ਆ। ਜਿਹੜਾ ਵੀਡੀਓ ਬਣਾਉਣ ਦਾ ਸਮਾਂ ਵਾ ਲਗਭਗ ਦੁਪਹਿਰ ਦੇ ਦੋ ਵਜੇ ਦਾ ਵਾ। ਬਾਕੀ ਟਾਈਟ ਹਵਾਨੇ ਦੀ ਆ, ਕੰਪੈਕਟ ਜਿਹਾ ਅਡਰ ਇਹਦਾ, ਚਾਰੂ ਚੂਰੂ ਪੂਰੀ ਆ ਜਮਾਂ। ਆਹ ਦੇਖ ਸਕਦੇ ਆ। ਤੇ ਦੋਸਤੋ, ਕੋਈ ਇਹਨੂੰ ਚੌਦਾਂ ਪੰਦਰਾਂ ਦਿਨ ਕਰੀਬ ਹੋ ਗਏ ਆ ਸੂਈ ਨੂੰ। ਅੱਜ ਚੌਦਾਂ ਪੰਦਰਾਂ ਦਿਨ ਸੂਈ ਨੂੰ ਹੋਏ ਆ। ਤੇ ਜਿਹੜਾ ਇਹਦੇ ਕੋਲ ਹਾਜ਼ਰ ਦੁੱਧ ਆ ਉਹ ਕੋਈ ਅਠਾਰਾਂ ਲੀਟਰ ਹੋਊਗਾ। ਤੇ ਕੋਈ ਵੀ ਵੀਰ ਸਤਾਰਾਂ ਲੀਟਰ ਮੰਨ ਕੇ ਆਪਦਾ ਸੌਦਾ ਸਾਈ ਬਿਆਨਾ ਕਰ ਸਕਦਾ। ਤੇ ਵਾਰ-ਵਾਰ ਮੇਰੀ ਸਾਰੇ ਵੀਰਾਂ ਨੂੰ ਇਹੋ ਵਾਰ-ਵਾਰ ਬੇਨਤੀ ਹੁੰਦੀ ਆ ਵੀ ਕਦੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਤਸੱਲੀ ਜ਼ਰੂਰ ਖੁਦ ਆਪ ਕਰਿਆ ਕਰੋ ਤੇ ਫਿਰ ਆ ਆਪਣੇ ਪੈਸੇ ਦੀ ਖਰਚ ਖਰਚਾ ਕਰਿਆ ਕਰੋ। ਸੋ ਦੋਸਤੋ, ਦੂਜਾ ਸੂਆ ਪ੍ਰੋਪਰ ਸੂਈ ਹੋਈ ਵਹਿੜ ਆ, ਸੀਲ ਸਾਊ ਆ ਪੂਰੀ। ਆ ਬੈਕ ਸਾਈਡ ਤੋਂ ਥਣ ਚੈੱਕ ਕਰ ਸਕਦੇ ਜੀ। ਤੇ ਚੋਣ ਚੂਣ ਚ ਜਮਾਂ ਪੋਲੀ ਇੱਕਦਮ, ਇੱਕ ਨੰਬਰ ਦੀ ਚਵਾਈ ਆ। ਦੇਖ ਸਕਦੇ ਪੂਰਾ ਵਿੱਥ ਵਿਰਲ ਵੀ ਪੂਰੀ ਆ, ਸੀਲ ਸਾਊ ਪੂਰੀ ਆ, ਉਹ ਨਹੀਂ ਕੋਈ ਹੈਗੀ ਗੱਲ।
ਤੇ ਕੋਈ ਸਤਾਰਾਂ ਅਠਾਰਾਂ ਲੀਟਰ ਚਵਾਈ ਕਰਕੇ ਆਪਦੀ ਖਰੀਦਦਾਰੀ ਕਰ ਸਕਦੇ ਜੇ। ਤੇ ਦੋਸਤੋ, ਬੱਚਾ ਇਹਦਾ ਜਿਹੜਾ ਵਾ ਉਹ ਐਕਸਪਾਇਰ ਹੋ ਗਿਆ ਵਾ, ਮਰ ਗਿਆ ਵਾ, ਤੇ ਉਹਦੀ ਆਪਾਂ ਤੁਹਾਨੂੰ ਵੀਡੀਓ 'ਚ ਵਿਖਾ ਦਿੰਦੇ ਹਾਂ। ਆਹ ਦੇਖ ਸਕਦੇ ਜੀ, ਕੋਈ ਠੰਡ ਠੁੰਡ ਲੱਗਣ ਕਾਰਨ ਜਿਹੜਾ ਬੱਚਾ ਉਹ ਮਰ ਗਿਆ ਇਹਦਾ। ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ। ਆਹ ਦੇਖ ਸਕਦੇ ਆ, ਬੋਦੀ ਵਾਲੀ ਵਹਿੜ ਆ, ਪ੍ਰੋਪਰ ਦੂਜਾ ਸੂਆ ਸੂਈ ਹੋਈ ਆ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਇਹਦੇ ਰੇਟ ਦੀ। ਰੇਟ ਦੋਸਤੋ, ਜੇਕਰ ਬੱਚਾ ਚਲੋ ਆਪਾਂ ਵਿਖਾ ਹੀ ਦਿੱਤਾ ਵੀਰਾਂ ਨੂੰ, ਜਿਹਦੇ ਨਾਲ ਜੀ ਬੱਚਾ ਹਾਜ਼ਰ ਹੁੰਦਾ ਤੇ ਫਿਰ ਤੇ ਆਪਾਂ ਮੁੱਲ ਕਰਦੇ ਹਾਂ ਇਹਦਾ ਆਪਾਂ ਸੱਠ ਹਜ਼ਾਰ ਰੁਪਈਆ। ਤੇ ਹੁਣ ਜਿਹੜੀ ਉਹ ਤੇ ਆਪਾਂ ਨੂੰ ਲੇਸ ਤੇ ਲੱਗਣੀ ਲੱਗਣੀ ਬੱਚੇ ਦਾ ਕਰਕੇ। ਸੋ ਦੋਸਤੋ, ਹੁਣ ਆਪਾਂ ਇਹ ਪੰਜਾਹ ਹਜ਼ਾਰ ਚੋਂ ਛੋਟ ਛੱਪਾ ਕਰਾਂਗੇ ਵਹਿੜ ਦਾ। ਅਜੇ ਦੁੱਧ ਕੋਈ ਚੰਗਾ ਵੀਰ, ਸੇਵਾ ਵਾਲਾ ਵੀਰ, ਸਾਂਭ ਵਾਲਾ ਲੈ ਗਿਆ ਤੇ ਦੁੱਧ ਵੀਹ ਬਾਈ ਲੀਟਰ ਹੀ ਕਰ ਦੂਗੀ ਇਹ ਵੀ। ਸਤਾਰਾਂ ਅਠਾਰਾਂ ਲੀਟਰ ਦੇ ਮੌਕੇ ਤੇ ਹਾਜ਼ਰ ਆ। ਤੇ ਕੋਈ ਸੇਵਾ ਵਾਲਾ ਵੀਰ ਵਧਾ ਵੀ ਸਕਦਾ, ਤੇ ਜੇ ਕੋਈ ਵੀਰ ਉਹੋ ਜਿਹਾ ਲੈ ਗਿਆ ਤੇ ਘੱਟ ਵੀ ਸਕਦਾ ਵਾ। ਬਾਕੀ ਆਪਣੇ ਘਰ ਦੀ ਗਰੰਟੀ ਆਪਣੀ ਸਤਾਰਾਂ ਅਠਾਰਾਂ ਲੀਟਰ ਦੀ। ਕੋਈ ਵੀ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ ਵਾ। ਤੇ ਸੋ ਦੋਸਤੋ, ਪੰਜਾਹ ਹਜ਼ਾਰ 'ਚੋਂ ਛੋਟ ਛੱਪਾ ਜਿੰਨੀ ਵੀ ਗੁੰਜਾਇਸ਼ ਹੋਈ ਉਹ ਮੌਕੇ 'ਤੇ ਤੁਸੀਂ ਕਰਵਾ ਲਿਆ ਜੇ, ਕਢਵਾ ਲਿਆ ਜੇ। ਤੇ ਨੰਬਰ ਆਪਾਂ ਸਕਰੀਨ 'ਤੇ ਚਾਲੂ ਕਰ ਦਾਂਗੇ। ਵਾਰ-ਵਾਰ ਮੇਰੀ ਇਹੋ ਵੀਰਾਂ ਨੂੰ ਬੇਨਤੀ ਹੁੰਦੀ, ਕਦੇ ਵੀ ਕਿਸੇ ਵੀ ਵੀਰ ਤੋਂ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਤਸੱਲੀ ਜ਼ਰੂਰ ਕਰਿਆ ਕਰੋ ਆਪ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।